ਕਿਸਾਨ ਡਟ ਗਏ ਨੇ ਦਿੱਲੀ ਨੂੰ ਝੁਕਾਉਣ ਵਾਸਤੇ। ਮਜਬੂਰ ਨੇ ਕਿਸਾਨ। ਮਜਬੂਰ ਕਿਹਨਾਂ ਨੇ ਕੀਤਾ? ਕੇਂਦਰ ਸਰਕਾਰਾਂ ਨੇ, ਕਿਉਂਕਿ ਕਿਸਾਨ ਸ਼ਾਂਤੀ ਤਰੀਕੇ ਦੇ ਨਾਲ ਆਪਣੀ ਖੇਤੀ ਕਰ ਰਿਹਾ ਸੀ, ਆਪਣਾ ਪਰਿਵਾਰ ਪਾਲ ਰਿਹਾ ਸੀ, ਪਰ ਜਦੋਂ ਜ਼ੁਲਮ ਦੀਆਂ ਸਰਕਾਰਾਂ ਦੇ ਵੱਲੋਂ ਕਿਸਾਨਾਂ ਦੇ ਉੱਪਰ ਜ਼ੁਲਮ ਕੀਤੇ ਗਏ, ਉਹਨਾਂ ਦੇ ਹੱਕ ਖੋਏ ਗਏ, ਤੇ ਫਿਰ ਕਿਸਾਨ ਚੱਲ ਪਏ ਦਿੱਲੀ ਨੂੰ। ਸ਼੍ਰੀ ਅਕਾਲ ਤਖਤ ਸਾਹਿਬ ਕਿਸਾਨਾਂ ਦੇ ਵੱਲੋਂ ਅਰਦਾਸ ਕੀਤੀ ਗਈ, ਗੁਰੂ ਸਾਹਿਬ ਦਾ ਕੋਟ ਆਸਰਾ ਲਿੱਤਾ ਗਿਆ ਤੇ ਉਸ ਤੋਂ ਬਾਅਦ ਕਿਸਾਨ ਹੁਣ ਫਤਿਹਗੜ੍ਹ ਸਾਹਿਬ ਸਟਾਪ ਹੋ ਗਿਆ। ਸਟਾਪ ਇਸ ਕਰਕੇ ਹੋਇਆ ਕਿਉਂਕਿ ਜਿਹੜੇ ਆਗੂ ਨੇ, ਮੇਨ ਪ੍ਰਧਾਨ ਨੇ, ਉਹਨਾਂ ਦੀ ਜਿਹੜੀ ਮੀਟਿੰਗ ਹੋ ਰਹੀ ਕੇਂਦਰ ਸਰਕਾਰ ਦੇ ਆਗੂਆਂ ਦੇ ਨਾਲ, ਜਿਹਦੇ ਵਿੱਚ Punjab ਦੇ ਆਗੂ ਵੀ ਬੈਠੇ ਹੋਏ ਨੇ। ਸਵਾਲ ਇਹ ਆ, ਮੀਟਿੰਗਾਂ ਦਾ ਸਿਲਸਿਲਾ ਪਹਿਲਾਂ ਵੀ ਬਹੁਤ ਚੱਲਿਆ, ਇਸ ਮੀਟਿੰਗ ਦੇ ਵਿੱਚ ਸਿੱਟਾ ਨਿਕਲਦਾ ਜਾਂ ਨਹੀਂ ਨਿਕਲਦਾ, ਇਹ ਆਉਣ ਵਾਲਾ ਹੁਣ ਸਮਾਂ ਦੱਸੇਗਾ। ਪੰਜ ਵਜੇ ਮੀਟਿੰਗ ਸਟਾਰਟ ਹੋਈ ਸੀ, ਇੱਕ ਘੰਟੇ ਤੋਂ ਉੱਪਰ ਹੋ ਗਿਆ, ਜਿਹਦੇ ਵਿੱਚ ਬਹਿਸ ਵੀ ਹੋ ਸਕਦੀ ਆ। ਬਹਿਸ ਇਸ ਕਰਕੇ ਕਹਿ ਰਿਹਾ, ਇੱਕ ਪਾਸੇ ਸਰਕਾਰਾਂ ਮੀਟਿੰਗ ਬੁਲਾ ਰਹੀਆਂ ਨੇ, ਦੂਜੇ ਪਾਸੇ ਬੈਰੀਕੇਡ ਲਾ ਕੇ ਕਿਸਾਨਾਂ ਨੂੰ ਅਰੈਸਟ ਕਰ ਰਹੀਆਂ ਨੇ, ਨੈੱਟ ਬੰਦ ਕਰ ਰਹੀਆਂ ਨੇ। ਸਰਕਾਰ ਦੀ ਮਨਸ਼ਾ ਕੀ ਲੱਗ ਰਹੀ ਆ? ਇਸੇ ਦਰਦ ਸਮਝਣ ਵਾਸਤੇ ਫਤਿਹਗੜ੍ਹ ਸਾਹਿਬ Living India team ground zero ਤੋਂ ਉੱਪਰ ਆਈ ਆ। ਅਸੀਂ ਵੀ ਦਰਦ ਜਾਣਨ ਵਾਸਤੇ, ਉਸ ਚੀਜ਼ ਨੂੰ ਮਹਿਸੂਸ ਕਰਨ ਵਾਸਤੇ ਟਰੈਕਟਰ ਦੇ ਅੰਦਰ ਬੈਠੇ ਹੋਏ, ਟਰਾਲੀ ਦੇ ਅੰਦਰ, ਕਿ ਜਿੱਥੇ ਕਿਸਾਨਾਂ ਨੇ ਰਾਤ ਬਤੀਤ ਕਰਨੀ ਆ। ਕੜਾਕੇ ਦੀ ਠੰਡ ਪੈ ਰਹੀ ਆ, ਪਰ ਕਿਸਾਨ ਡਟੇ ਹੋਏ ਨੇ, ਕਿਉਂਕਿ ਕਿਸਾਨ ਕਹਿ ਰਹੇ ਨੇ ਕਿ ਇਹ ਸਾਡੀ ਸਰਕਾਰਾਂ ਨਾਲ ਕੋਈ ਨਿੱਜੀ ਲੜਾਈ ਨਹੀਂ ਆ, ਅਸੀਂ Punjab ਵਾਸਤੇ ਲੜ ਰਹੇ ਹਾਂ। Punjab ਦੇ ਲੋਕ ਜਾਗ ਜਾਣ, ਆਪਣੀਆਂ ਜ਼ਮੀਨਾਂ ਨੂੰ ਬਚਾਉਣ ਵਾਸਤੇ ਸਾਨੂੰ ਬੜਾ ਕੁਝ ਕਰਨਾ ਪਵੇਗਾ ਕੇਂਦਰ ਸਰਕਾਰ ਨੂੰ ਝੁਕਾਉਣ ਵਾਸਤੇ। ਗੱਲਬਾਤ ਕਰ ਲੈਣੇ, ਕਿਸਾਨ ਆਗੂ ਵੀ ਸਾਡੇ ਨਾਲ ਮੌਜੂਦ ਨੇ। ਸਰ, ਕਿੱਦਾਂ ਦੇਖ ਰਹੇ ਹੋ ਕਿ ਅਸੀਂ ਗਰਾਊਂਡ ਜੀ ਤੁਸੀਂ ਇਹਦੇ ਰਿਪੋਰਟਾਂ ਸਾਂਝੀਆਂ ਕਰ ਰਹੇ ਹਾਂ, ਅਲੱਗ-ਅਲੱਗ ਤਸਵੀਰਾਂ ਸਾਹਮਣੇ ਆ ਰਹੀਆਂ। ਬਾਰਾਂ ਫਰਵਰੀ ਹੋਈ ਆ ਤੇ ਸੱਦਾ ਆ ਜਾਂਦਾ ਕਿ ਬਾਰਾਂ ਫਰਵਰੀ ਨੂੰ ਪੰਜ ਵਜੇ ਮੀਟਿੰਗ ਆ, ਇਸ ਮੀਟਿੰਗ ਦਾ ਕੋਈ ਸਿੱਟਾ ਨਿਕਲੂਗਾ ਜੀ?
ਵੇਖੋ ਜੀ, ਮੀਟਿੰਗਾਂ ਸਰਕਾਰ ਪਹਿਲੇ ਅੰਦੋਲਨ ਦੇ ਵਿੱਚ ਵੀ ਕਰਦੀ ਰਹੀ ਆ, ਇਹਦੇ 'ਚ ਥੋੜਾ ਐਡਵਾਂਸ ਚੱਲ ਪਿਆ। ਪਰ ਮੀਟਿੰਗਾਂ ਦੇ ਵਿੱਚੋਂ ਜੇ ਰਿਜ਼ਲਟ ਨਿਕਲਣੀ ਹੁੰਦੀ ਤੇ ਜਿੰਨੀਆਂ ਮੀਟਿੰਗਾਂ ਪਹਿਲੇ ਅੰਦੋਲਨ ਦੇ ਵਿੱਚ ਲੱਗੀਆਂ ਸੀ, ਉਸ ਤੋਂ ਬਾਅਦ ਮੋਦੀ ਜੀ ਉੱਨੀ ਨਵੰਬਰ ਨੂੰ ਲਾਈਵ ਹੋਏ ਸੀਗੇ, ਜੋ ਵੀ ਕੁਝ ਉਦੋਂ ਮੰਨ ਲਿਆ ਸੀ ਉਹ ਸਾਰਾ ਕੁਝ ਹੁਣ ਤੱਕ ਤਿੰਨਾਂ ਸਾਲਾਂ 'ਚ ਲਾਗੂ ਹੋ ਜਾਣਾ ਚਾਹੀਦਾ ਸੀ। ਪਰ ਕਿਤੇ ਮਤਲਬ ਜਿਹੜੀ ਹੈ ਨਾ ਉਹ ਪਾਸਾ ਵਟਿਆ ਵਾ, ਕਿਉਂਕਿ ਸਾਰਾ ਕੁਝ ਕਾਰਪੋਰੇਟਰਾਂ ਦੇ ਹਵਾਲੇ ਕਰਨਾ ਵਾ। ਅਸੀਂ ਕਹਿੰਦੇ ਵੀ ਭਾਰਤ ਦੇਸ਼ ਕਾਰਪੋਰੇਟਰਾਂ ਦੇ ਨਹੀਂ ਗਏ, ਪਬਲਿਕ ਅਦਾਰੇ ਜਿਹੜੇ ਲੋਕਾਂ ਲਈ ਆ, ਲੋਕਾਂ ਦੇ ਆ। ਕੱਲਾ ਕੱਲਾ ਅਦਾਰਾ ਲੋਕਾਂ ਦੀ ਮਤਲਬ ਜਿਹੜੀ ਆ ਉਹ ਅਸਾਰੀ ਵਾਸਤੇ ਬਣਾਇਆ ਗਿਆ ਵਾ। ਜੇ ਲੋਕਾਂ ਦੀ ਅਸਾਰੀ ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਇਹ ਕਰਨੀ ਚਾਹੁੰਦੇ ਆ ਪਬਲਿਕ ਅਦਾਰਿਆਂ ਨੂੰ, ਮਤਲਬ ਕਾਰਪੋਰੇਟਰਾਂ ਨੂੰ ਦੇ ਕੇ, ਤੇ ਫੇਰ ਲੋਕ ਜਿਹੜੇ ਉਹ ਤੈਸ਼ ਦੇ ਵਿੱਚ ਆਉਣਗੇ। ਅਸਲ ਦੇ ਵਿੱਚ ਆ ਵੀ ਮੋਦੀ ਜੀ ਕਾਰਪੋਰੇਟਰਾਂ ਨੂੰ ਪੂਰੀ ਤਰ੍ਹਾਂ ਸਥਾਪਿਤ ਕਰ ਰਹੇ ਤੇ ਨੀਤੀਆਂ ਜਿਹੜੀਆਂ ਉਹ ਡਬਲਯੂ ਟੀ ਓ ਵਾਲੀਆਂ ਲਾਗੂ ਹੋ ਰਹੀਆਂ।
ਪਰ ਇਹ ਜਿਹੜੀ ਮੀਟਿੰਗ ਦਾ ਸੱਦਾ ਆਇਆ, ਇਹ ਮੀਟਿੰਗ ਚੱਲ ਰਹੀ ਹੈ, ਇੱਕ ਘੰਟੇ ਤੋਂ ਉੱਪਰ ਹੋ ਗਿਆ। ਮੀਟਿੰਗ 'ਚ ਵੀ ਜੇ ਲੱਗਦਾ ਨਹੀਂ ਕਿ ਤੇ ਛੋਟੀਆਂ ਛੋਟੀਆਂ ਮੰਗਾਂ ਪੂਰੀਆਂ ਕਰਤੇ ਤੇ ਮੁੜ ਕੇ ਕਹਿਣਗੇ ਚਲੋ ਕਿ ਵਾਪਸੀ ਹੋ ਜਾਏ ਘਰਾਂ ਨੂੰ?
ਐਦਾਂ ਕਿਵੇਂ ਹੋ ਜਾਊਗਾ? ਮਤਲਬ ਛੋਟੀਆਂ ਛੋਟੀਆਂ ਮੰਗਾਂ ਤੇ ਮੰਗਾਂ ਤੇ ਹੈ ਹੀ ਸਾਰੀਆਂ ਇੱਕ ਛੋਟੀਆਂ ਵਾ, ਵੱਡੀ ਮੰਗ ਤੇ ਹੈ ਹੀ ਕੋਈ ਨਹੀਂ। ਐਮਐਸਪੀ ਗਰੰਟਰ ਦਾ ਕਾਨੂੰਨ ਬਣਨਾ ਚਾਹੀਦਾ ਵਾ। ਲੈਂਡ ਐਕੁਜੀਸ਼ਨ ਐਕਟ ਜਿਹੜਾ ਦੋ ਹਜ਼ਾਰ ਤੇਰਾਂ ਵਾ, ਉਹਦੇ ਤੇ ਸੱਤਰ ਪਰਸੈਂਟ ਕਿਸਾਨ ਦੀ ਸਹਿਮਤੀ ਸੀਗੀ, ਜਿਹਦੇ ਤੋਂ ਕੇਂਦਰ ਸਰਕਾਰ ਨੇ ਚੌਵੀ ਚ ਹੋਂਦ ਚ ਦਵਾਈ ਆ, ਪੰਦਰਾਂ ਤੱਕ ਭੋਗ ਪਾ ਦਿੱਤਾ। ਅੱਜ ਜਿੱਥੇ ਵੀ ਕਿਤੇ ਡੀਸੀ ਨੂੰ ਹੱਕ ਵਾ, ਪਿੰਨ ਪੁਆਇੰਟ ਰੱਖੇ ਕਾਰਪੋਰੇਟਰ ਆਣ ਕੇ ਨੈਸ਼ਨਲ ਹਾਈਵੇ, ਉੱਥੇ ਹੀ ਜ਼ਮੀਨ ਜਿਹੜੀ ਉਹ ਮੁਹੱਈਆ ਕਰਾ ਕੇ ਦਿੰਦੇ ਆ, ਕੋਈ ਰਜਿਸਟਰੀ ਨਹੀਂ ਹੁੰਦੀ।
ਜ਼ਮੀਨ ਤੇ ਕਬਜ਼ਾ ਕਰ ਲਿਆ। ਇਹੋ ਹਾਲਾਤ ਜਿਹੜੇ ਉਹ ਔਰੰਗਜ਼ੇਬ ਨੇ ਬਣਾਏ ਸੀਗੇ ਆਪਣੇ ਰਾਜਕਾਲ ਦੇ ਸਮੇਂ, ਉਹ ਔਰੰਗਜ਼ੇਬੀ ਹੁਕਮ ਜਿਹੜਾ ਵਾ ਉਹ ਹੁਣ ਇੱਥੇ ਲਾਗੂ ਹੋ ਗਿਆ ਵਾ। ਇਹ ਜ਼ਮੀਨਾਂ ਅਸੀਂ ਕਹਿੰਦੇ ਹਾਂ ਮੋਦੀ ਜੀ ਬਹੁਤ ਮੁਸ਼ਕਲ ਦੇ ਨਾਲ ਹਾਸਲ ਹੋਈਆਂ ਵਾ, ਇਹ ਤੇ ਲਹੂ ਵੀਟਵੇਂ ਯੁੱਧ ਹੋਇਆ, ਸਾਡੇ ਵੱਡਿਆਂ ਵਡੇਰਿਆਂ ਨੇ ਛੇ ਹਜ਼ਾਰ ਤੋਂ ਵੱਧ ਕੁਰਬਾਨੀ ਇੱਕੇ ਦਿਨ ਦਿੱਤੀ ਆ, ਫੇਰ ਇਹ ਮਾਲਕਾਨਾ ਹੱਕ ਮਿਲਿਆ। ਤੇ ਜਿਹੜੇ ਮਾਲਕਾਨਾ ਹੱਕ ਤੁਸੀਂ ਅੱਜ ਕਾਰਪੋਰੇਟਰਾਂ ਨੂੰ ਦੇ ਰਹੇ ਜੀ, ਇਹਦੇ ਤੇ ਦੇਸ਼ ਦੇ ਲੋਕ ਚੁੱਪ ਕਰਕੇ ਨਹੀਂ ਬਹਿਣਗੇ। ਦੇਸ਼ ਸਾਡਾ ਵਾ, ਇਹ ਸਮਾਜ ਸਾਡਾ ਵਾ, ਭਾਈਚਾਰਿਆਂ ਦੀ ਸਾਂਝ ਕਦੀ ਵੀ ਟੁੱਟਣ ਨਹੀਂ ਦਿਆਂਗੇ। ਜ਼ਮੀਨਾਂ ਦਾ ਹੱਕ ਜ਼ਮੀਨ ਵਾਹੁਣ ਵਾਲਿਆਂ ਦਾ, ਭਾਵੇਂ ਉਹ ਕਿਸਾਨ ਆ ਭਾਵੇਂ ਮਜ਼ਦੂਰ ਆ।
ਪਰ ਲੱਗਦਾ ਕਿ ਆ ਜਿੱਦਾਂ ਹੁਣ ਕਾਫਲਾ ਵੱਡੀ ਮਾਤਰਾ ਵਿੱਚ ਪੂਰੇ Punjab ਦੇ ਵਿੱਚੋਂ ਆਇਆ, ਇਹਦੇ ਵਿੱਚ ਫੁੱਟ ਵੀ ਪਾਸ ਦਿੱਤੀ ਜਾ ਸਕਦੀ ਕੇਂਦਰ ਸਰਕਾਰ ਨੂੰ?
ਵੇਖੋ ਜੀ, ਫੁੱਟ ਤਾਂ ਤੇਰਾਂ ਮਹੀਨਿਆਂ ਦੀ ਜਿਹੜੀ ਭਗਤੀ ਸੀ ਉੱਥੇ ਵੀ ਬਹੁਤ ਕੋਸ਼ਿਸ਼ ਕੀਤੀ ਸੀ, ਪਰ ਉਹ ਅੰਦੋਲਨ ਫੁੱਟ ਦੇ ਵਿੱਚੋਂ ਕਿਸਾਨ ਨਹੀਂ ਛੱਡ ਕੇ ਆਏ। ਅਸਲ ਦੇ ਵਿੱਚ ਜਦੋਂ ਪ੍ਰਧਾਨ ਮੰਤਰੀ ਜੀ ਉੱਨੀ ਨਵੰਬਰ ਨੂੰ ਲਾਈਵ ਹੋਏ ਨਾ, ਉਹਨਾਂ ਦੇ ਅਹੁਦੇ ਦਾ ਮਾਣ ਤਾਣ ਹੀ ਲੋਕਾਂ ਨੇ ਇੰਨਾ ਕੀਤਾ। ਸਾਰਿਆਂ ਆਗੂਆਂ ਨੇ ਬਹਿ ਕੇ ਮੀਟਿੰਗ ਕੀਤੀ ਵੀ ਦੇਸ਼ ਦੇ ਪ੍ਰਧਾਨ ਮੰਤਰੀ ਨੇ ਸਿੱਧੀ ਗੱਲ ਕਰ ਰਹੇ ਆ, ਕਿਹਾ ਵਾ ਵੀ ਅਸੀਂ ਕਾਨੂੰਨਾਂ ਦੀ ਇਬਾਰਤ ਨਹੀਂ ਸਮਝਾ ਸਕੇ, ਇਸ ਕਾਰਨ ਜਿਹੜਾ ਵਾ ਅਸੀਂ ਇਹਨਾਂ ਨੂੰ ਵਾਪਸ ਲੈਨੇ ਆ। ਤੇ ਜਿਹੜੇ ਦੋ ਕਾਨੂੰਨ ਵਾਪਸ ਲੈ ਲਏ ਸੀ ਚੱਲਦੇ ਅੰਦੋਲਨ ਦੇ ਵਿੱਚ, ਜਿਹਦੇ ਵਿੱਚ ਬਿਜਲੀ ਐਕਟ ਵੀਹ ਸੌ ਵੀਹ ਔਰ ਪ੍ਰਦੂਸ਼ਣ ਐਕਟ ਜਿਹਦੇ ਚ ਕਿਸਾਨੀ ਨੂੰ ਮੁਕਤ ਕਰਨਾ ਸੀਗਾ, ਉਹ ਪਹਿਲਾਂ ਲਾਗੂ ਕੀਤੇ ਪਏ ਆ। ਵੀਹ ਸੌ ਵੀਹ ਨੂੰ ਵੀਹ ਸੌ ਬਾਈ ਬਣਾ ਕੇ, ਤੇ ਅੱਜ ਅਜੇ ਵੀ ਉਹ ਬਿੱਲ ਜਿਹੜਾ ਉਹ ਸਟੈਂਡਿੰਗ ਕਮੇਟੀ ਕੋਲੇ ਪਿਆ, ਕਾਨੂੰਨ ਨਹੀਂ ਬਣਿਆ, ਪਰ ਉਹਦੀਆਂ ਮੱਦੀਆਂ ਮੱਦਾਂ ਲਾਗੂ ਕਰਕੇ ਕਾਰਪੋਰੇਟਰਾਂ ਦੇ ਮੀਟਰ ਜਿਹੜੇ ਉਹ ਸਾਡੇ ਘਰੀਂ ਚਿੱਪ ਵਾਲੇ ਲੱਗਣ ਡਏ ਆ, ਹਰੇਕ ਘਰ ਲੱਗ ਰਹੇ ਆ। ਔਰ ਪ੍ਰਦੂਸ਼ਣ ਐਕਟ ਤੇ ਇਸ ਸਾਲ ਜਿੰਨੇ ਪਰਚੇ ਹੋਏ ਆ, ਕਿਸਾਨੀ ਪ੍ਰਦੂਸ਼ਣ ਦੇ ਵਿੱਚੋਂ ਵੈਸੇ ਹੀ ਬਾਹਰ ਵਾ। ਅਸੀਂ ਕਹਿੰਦੇ ਆ ਵੀ ਇਹਦੇ ਤੇ ਮੋਦੀ ਜੀ ਦਾ ਮਾਣ ਤਾਣ ਰੱਖਿਆ ਵਾ ਦੇਸ਼ ਦੇ ਕਿਰਤੀਆਂ ਕਾਮਿਆਂ ਨੇ, ਵੀ ਜੇ ਤੁਸੀਂ ਮੋਦੀ ਜੀ ਕਹਿ ਰਹੇ ਜੇ ਵੀ ਇਹ ਨਹੀਂ ਹੋਊਗਾ ਤੇ ਅਸੀਂ ਇਹਨੂੰ ਮੰਨ ਲੈਂਦੇ ਆ। ਮੰਨ ਕੇ ਚਲੇ ਗਏ ਹਾਂ ਵੀ ਤੁਸੀਂ ਲਖੀਮਪੁਰ ਖੀਰੀ ਕਾਂਡ ਦੇ ਦੋਸ਼ੀਆਂ ਨੂੰ ਵੀ ਸਜ਼ਾ ਦਵਾਓਗੇ, ਤੁਸੀਂ ਜਿੰਨੇ ਅਠਤਾਲੀ ਹਜ਼ਾਰ ਤੋਂ ਵੱਧ ਪਰਚੇ Punjab, Haryana, ਯੂਪੀ ਦੇ ਵਿੱਚ ਹੋਏ ਆ ਕਿਸਾਨਾਂ ਮਜ਼ਦੂਰਾਂ ਤੇ, ਉਹ ਵੀ ਰੱਦ ਕਰਨ ਦੀ ਗੱਲ ਕਰ ਲਈ। ਤੁਸੀਂ ਸ਼ਹੀਦਾਂ ਨੂੰ ਦਸ ਲੱਖ ਮੁਆਵਜ਼ਾ ਤੇ ਇੱਕ ਜੀ ਨੂੰ ਸਰਕਾਰੀ ਨੌਕਰੀ ਵੀ ਮੰਨ ਲਈ। ਇਹਦਾ ਕਰਕੇ ਜਿਹੜਾ ਵਾ ਉਹ ਅੰਦੋਲਨ ਜਿਹੜਾ ਉਹ ਛੱਡਿਆ ਗਿਆ ਸੀਗਾ, ਮੁਲਤਵੀ ਸੀਗਾ ਅੰਦੋਲਨ, ਉਹ ਅੰਦੋਲਨ ਜਿਹੜਾ ਉਹ ਖਤਮ ਨਹੀਂ ਕੀਤਾ ਗਿਆ, ਕਿਉਂਕਿ ਨਾ ਕੋਈ ਮੀਟਿੰਗ ਲੱਗੀ ਸੀ, ਨਾ ਕਿਸੇ ਨਾਲ ਕੋਈ ਬੈਠਕ ਹੋਈ ਸੀ। ਮੋਦੀ ਜੀ ਲਾਈਵ ਹੋਏ, ਮੰਨ ਲਿਆ ਵੀ ਮੋਦੀ ਜੀ ਜਦੋਂ ਸਿੱਧਾ ਕਹਿ ਗਏ, ਰਿਕਾਰਡਿੰਗ ਪਈ ਆ, ਤੇ ਅੱਜ ਉਹਨਾਂ ਨੂੰ ਤਿੰਨਾਂ ਸਾਲਾਂ ਬਾਅਦ ਵੀ ਲਾਗੂ ਨਾ ਕਰਨਾ, ਇਹ ਮੋਦੀ ਜੀ ਨੂੰ ਆਪਣੇ ਆਪ ਦੇ ਵਿੱਚ ਸੋਚਣਾ ਚਾਹੀਦਾ ਵੀ ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਆ। ਜੇ ਇੱਥੇ ਵੋਟ ਰਾਜਨੀਤੀ ਆ ਤੇ ਇਹ ਲੋਕਾਂ ਦਾ ਕਾਰਨ ਵਾ। ਜੇ ਅੱਜ ਉਹ ਪਾਰਲੀਮੈਂਟ ਦੇ ਵਿੱਚ ਤੇਰ੍ਹਵੀਂ ਟਰਮ ਸੋਚ ਰਹੇ ਆ, ਤੇ ਇਹ ਉਹ ਪਾਰਲੀਮੈਂਟ ਆ ਜਿਹਦੇ ਪਹਿਲੀ ਟਰਮ 'ਚ ਜਾਣ ਲੱਗਿਆ ਉਹਨਾਂ ਨੇ ਕਿਹਾ ਵੀ ਇੱਕ ਵਾਰ ਸਰਦਲ ਨੂੰ ਪਵਾ ਦਿਓ ਹੱਥ, ਮੱਥਾ ਟੇਕ ਕੇ ਅੰਦਰ ਲੰਘਾਂਗੇ ਤੇ ਅੰਦਰ ਜਾਂਦਿਆਂ ਹੀ ਸਵਾਮੀਨਾਥਨ ਦੀ ਡਾਕਟਰ ਦੀ ਰਿਪੋਰਟ ਲਾਗੂ ਹੋਊਗੀ ਔਰ ਪੂਰਾ Punjab ਦਾ ਕਿਸਾਨ, ਦੇਸ਼ ਦਾ ਕਿਸਾਨ, ਮਜ਼ਦੂਰ ਇਹ ਕਰਜ਼ਾ ਮੁਕਤ ਹੋਊਗਾ ਔਰ ਦੋ ਕਰੋੜ ਨੌਕਰੀਆਂ ਹਰ ਸਾਲ ਦਿਆਂਗੇ। ਉਹਦੇ ਮੁਤਾਬਕ ਹੁਣ ਅੱਜ ਦਸ ਸਾਲ ਹੋ ਗਿਆ, ਵੀਹ ਕਰੋੜ ਸਾਡੇ ਨੌਜਵਾਨ ਬੱਚੇ ਬੱਚਿਆਂ ਨੂੰ ਸਰਕਾਰੀ ਜੌਬ ਮਿਲਣੀ ਚਾਹੀਦੀ ਸੀ। ਜੇ ਉਹ ਸਰਕਾਰੀ ਜੌਬ ਮਿਲੀ ਤੇ ਜਹਾਜ਼ ਭਰ ਭਰ ਕੇ ਬਾਹਰ ਨਾ ਜਾਂਦੇ। ਸੋ ਮੋਦੀ ਜੀ ਨੂੰ ਆਪਣੀ ਮਤਲਬ ਜਿਹੜੀ ਆ ਕੀਤੇ ਹੋਏ ਵਾਅਦਿਆਂ ਤੇ ਉਹਨਾਂ ਨੂੰ ਪੂਰਾ ਕਰਨਾ ਚਾਹੀਦਾ।
ਬਿਲਕੁਲ ਜੀ, ਜਿਹੜੇ ਕਿਸਾਨ ਪਹੁੰਚੇ ਹੋਏ ਨੇ, ਇਹ ਮੇਜਰ ਜੀ ਬੈਠੇ ਹੋਏ ਨੇ ਸਵੇਰ ਤੋਂ ਹੀ, ਇਹਨਾਂ ਦੇ ਵੱਲੋਂ ਟਰਾਲੀ ਭਰ ਕੇ ਰਾਸ਼ਨ ਦੀ ਲੈਂਦੀ ਗਈ। ਮੇਜਰ ਸਿੰਘ ਜੀ, ਕੀ ਸੋਚਿਆ ਤੁਸੀਂ ਪਹਿਲੇ ਅੰਦੋਲਨ 'ਚ ਵੀ ਸ਼ਾਮਲ ਹੋਏ ਸੀ?
ਅਸੀਂ ਪਹਿਲੇ ਚ ਵੀ ਹੋਏ ਸੀ। ਇਹ ਜਿਹੜੀ ਤੁਸੀਂ ਗੱਲ ਕੀਤੀ ਹੈ ਨਾ ਵੀ Punjab ਦੀ ਜ਼ਮੀਨ, Punjab ਦੀ ਨਹੀਂ, ਅਸੀਂ ਇੱਕ ਸੌ ਪੈਂਤੀ ਕਰੋੜ ਲੋਕਾਂ ਦੀ ਜ਼ਮੀਨ ਜਾਇਦਾਦ ਜਿਹੜੀ ਇਹ ਵੇਚੀ ਜਾ ਰਿਹਾ, ਆਪਣੀ ਰੇਲਵੇ ਮਤਲਬ ਜ਼ਮੀਨਾਂ, ਹਵਾਈ ਜਹਾਜ਼ ਦੀਆਂ ਜ਼ਮੀਨਾਂ, ਉਹ ਅਸੀਂ ਬਚਾਉਣ ਆ ਰਹੇ ਹਾਂ।
ਹੂੰ ਹੂੰ
ਇਹ ਅਸੀਂ ਆਪਣੀ ਇਕੱਲਿਆਂ ਦੀ ਨਹੀਂ, Punjab ਤੇ ਸਰਬੱਤ ਦੇ ਭਲੇ ਤੇ ਚੱਲਦਾ ਵਾ। ਅਸੀਂ ਸਰਬੱਤ ਦੇ ਭਲੇ ਵਾਸਤੇ ਕੰਮ ਕਰ ਰਹੇ ਹਾਂ, ਨਾ ਕਿ ਇਕੱਲੇ ਪੰਜਾਬੀਆਂ ਵਾਸਤੇ ਜਾਂ ਇਕੱਲੇ ਸਰਦਾਰਾਂ ਵਾਸਤੇ।
ਬਿਲਕੁਲ ਜੀ, ਗੁਰੂ ਦਾ ਲੰਗਰ ਵੀ ਨਿਭਾ ਰਹੇ ਨੇ, ਤੁਸੀਂ ਵੀ ਲੰਗਰ ਦੇ ਵਿੱਚ ਸੇਵਾ ਪਾਈ ਹੈ ਜੀ?
ਹਾਂਜੀ ਜੀ, ਭਾਈ ਵੇਖੋ ਜੀ, ਇਹ ਤੇ ਬਾਬੇ ਨਾਨਕ ਦਾ ਲੰਗਰ ਆ ਤੇ ਇਹਦੇ ਜੀ ਇਹਦੇ ਇਹ ਤੇ ਚੱਲਦਾ ਰਹਿਣਾ ਹੈ ਜਿੰਨਾ ਚਿਰ ਵੀ ਇਹ ਸੰਸਾਰ ਚੱਲੂਗਾ, ਤੇ ਇਹਦੇ ਜੀ ਇਹਦੇ ਕਦੀ ਵੀ ਨਹੀਂ ਇਹਦੇ ਹਟ ਸਕਦਾ।
ਕੀ ਕਹਿਣਾ ਚਾਹੋਗੇ? ਹੂੰ ਹੂੰ ਹੂੰ
ਤੇ।
ਬਿਲਕੁਲ ਜੀ, ਫਿਰੋਜ਼ਪੁਰ ਤੋਂ ਵੀ ਕਾਫਲਾ ਪਹੁੰਚਿਆ। ਕਿੰਨੇ ਦਾ ਕਾਫਲਾ ਜੀ ਪਹੁੰਚਾਇਆ?
ਹਜ਼ਾਰਾਂ ਦੀ ਗਿਣਤੀ ਦੇ ਵਿੱਚ ਟਰੈਕਟਰ ਟਰਾਲੀਆਂ ਜਿਹੜੀਆਂ ਉਹ ਅਸੀਂ ਲੈ ਕੇ ਪਹੁੰਚੇ ਹਾਂ ਤੇ ਜੋ ਮੋਦੀ ਸਰਕਾਰ ਵਾਅਦਿਆਂ ਤੋਂ ਭਗੌੜਾ ਹੋ ਚੁੱਕੀ ਆ, ਉਹਨੂੰ ਦੱਸਣਾ ਚਾਹੁੰਦੇ ਆ ਕਿ ਤੁਸੀਂ ਇਹ ਮਤ ਭੁਲੇਖਾ ਰੱਖਿਓ ਕਿ ਅਸੀਂ ਤੀਸਰੀ ਵਾਰ ਜਿਹੜਾ ਇਹਨਾਂ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਅਣਗੌਲਿਆਂ ਕਰਕੇ, ਜਿਹੜੀਆਂ ਮੰਗਾਂ ਤੇ ਸਹਿਮਤੀ ਦਿੱਤੀ ਸੀ ਉਹਨਾਂ ਨੂੰ ਪਾਸੇ ਕਰਕੇ ਅਸੀਂ ਤੀਸਰੀ ਵਾਰ ਇਲੈਕਸ਼ਨ ਜਿੱਤ ਲਾਂਗੇ, ਇਹ ਤੁਹਾਡਾ ਭਰਮ ਆ।
ਹੂੰ
ਦੇਸ਼ ਦੇ ਕਿਸਾਨ ਮਜ਼ਦੂਰ ਰੀੜ੍ਹ ਦੀ ਹੱਡੀ ਆ ਦੇਸ਼ ਦੀ, ਜੇਕਰ ਇਹ ਇਹ ਬਚੂਗਾ, ਇਹਨਾਂ ਦੀ ਹੋਂਦ ਬਚੂਗੀ ਤੇ ਤਾਂ ਹੀ ਸਾਰੇ ਵਰਗ ਬਚਣਗੇ। ਇਸ ਕਰਕੇ ਅਸੀਂ ਮੋਦੀ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਕਿ ਜੋ ਸਾਡੀਆਂ ਮੰਗਾਂ ਵਾ, ਜੋ ਤੁਸੀਂ ਮੰਨੀਆਂ ਹੋਈਆਂ ਮੰਗਾਂ ਜਿਹਦੇ ਕਮਿਟਮੈਂਟ ਕੀਤੀ ਸੀ, ਚਾਹੇ ਚੋਣਾਂ ਵੇਲੇ ਚਾਹੇ ਅੰਦੋਲਨ ਵੇਲੇ, ਚੋਣਾਂ ਦੇ ਸਮੇਂ ਸਾਡੇ ਨਾਲ ਸ਼ੁਰੂ ਦੇ ਵਿੱਚ ਇਹਨਾਂ ਨੇ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰਨ ਦੀ ਗੱਲ ਕਹੀ ਸੀ। ਉਸ ਤੋਂ ਬਾਅਦ ਅਗਲੀਆਂ ਚੋਣਾਂ ਦੇ ਵਿੱਚ ਇਹ ਕਹਿੰਦੇ ਸੀ ਮੋਦੀ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਪਹਿਲਾਂ ਜਿਹੜੇ ਦੇਸ਼ ਦੇ ਕਿਸਾਨਾਂ ਦੀ ਆਮਦਨ ਦੁੱਗਣੀ ਕਰ ਦਾਂਗੇ। ਉਹ ਨਾਲ ਦੀ ਨਾਲ ਇਹ ਗੱਲ ਕਹੀ ਪੰਦਰਾਂ ਪੰਦਰਾਂ ਲੱਖ ਰੁਪਏ ਖਾਤਿਆਂ ਦੇ ਵਿੱਚ ਪਾ ਦਾਂਗੇ। ਉਹ ਸਾਰਿਆਂ ਵਾਅਦਿਆਂ ਤੋਂ ਭਗੌੜੀ ਹੋ ਚੁੱਕੀ ਮੋਦੀ ਸਰਕਾਰ ਤੇ ਅੱਜ ਦੇਸ਼ ਦਾ ਜਿਹੜਾ ਸੱਠ ਕਰੋੜ ਕਿਸਾਨ ਆ ਉਹਨੂੰ ਕਿਸਾਨੀ ਕਿੱਤੇ ਤੋਂ ਬਾਹਰ ਕਰਨ ਦੇ ਵਾਲੇ ਪਾਸੇ ਲੋਕ ਕਿਸਾਨ ਮਾਰੂ ਸਮਝੌਤੇ ਕਰ ਰਹੀ ਆ। ਜੀ ਵੀਹ ਸੰਮੇਲਨਾਂ ਦੇ ਵਿੱਚ ਮੁਕਤ ਵਪਾਰ ਸਮਝੌਤੇ ਕਰਕੇ ਜਿਹੜੇ ਵੀਹ ਦੇਸ਼ਾਂ ਦੇ ਨੁਮਾਇੰਦੇ ਸੱਦ ਕੇ ਵੀਹ ਦੇਸ਼ਾਂ ਨੂੰ ਖੁੱਲ੍ਹ ਦਿੱਤੀ ਗਈ ਆ ਕਿ ਜਿੰਨਾ ਮਰਜ਼ੀ ਅਨਾਜ ਦੀਆਂ ਵਸਤਾਂ ਲਿਆਓ, ਤੁਹਾਡੇ ਤੋਂ ਕੋਈ ਟੈਕਸ ਨਹੀਂ ਜਿਹੜਾ ਉਹ ਲਿਆ ਜਾਊਗਾ। ਚਾਲੀ ਪਰਸੈਂਟ ਇੰਪੋਰਟ ਡਿਊਟੀ ਸੀ ਪਹਿਲਾਂ ਦਿੱਤੀ ਲਈ ਜਾਂਦੀ ਤੇ ਹੁਣ ਜਦੋਂ ਬਿਨਾਂ ਟੈਕਸ ਤੋਂ ਆਉਣਗੀਆਂ ਇੱਥੇ ਵਸਤਾਂ ਤੇ ਸਾਡਾ ਜਿਹੜਾ ਜੋ ਸਾਡੇ ਦੇਸ਼ ਦੇ ਵਿੱਚ ਪੈਦਾਵਾਰ ਜਿਹੜੀਆਂ ਫਸਲਾਂ ਦੀ ਹੁੰਦੀ ਆ ਉਹ ਤਹਿਸ ਨਹਿਸ ਮੰਡੀ ਜਿਹੜੀ ਹੋ ਜਾਊਗੀ, ਕਿਉਂਕਿ ਉਹ ਸਾਡੇ ਤੋਂ ਸਸਤੀਆਂ ਵੇਚਣਗੀਆਂ। ਪ੍ਰਚਾਰ ਦੇ ਸਾਧਨ ਵੀ ਇਹਨਾਂ ਕਾਰਪੋਰੇਟ ਘਰਾਣਿਆਂ ਦੇ ਹੈਗੇ ਆ ਤੇ ਜਦੋਂ ਬਰਾਬਰ ਦੇ ਵਿੱਚ ਉਹ ਸਸਤੀ ਵਿਕੂਗੀ, ਸਾਡੀਆਂ ਜਿਹੜੀਆਂ ਐਮਐਸਪੀ, ਜਿਹੜੀ ਗੱਲ ਮੋਦੀ ਜੀ ਕਹੀ ਕਰਦੇ ਆ ਐਮਐਸਪੀ ਥੀ ਹੈ ਔਰ ਰਹੇਗੀ, ਇਹ ਗੱਲਾਂ ਬਾਤਾਂ ਦੀ ਐਮਐਸਪੀ ਨਹੀਂ ਚਾਹੀਦੀ। ਅਸੀਂ ਕਹਿੰਦੇ ਆ ਗਰੰਟੀ ਕਾਨੂੰਨ ਬਣਾਓ ਤਾਂ ਅਸੀਂ ਮੰਨਾਂਗੇ। ਦੇਸ਼ ਦਾ ਜਿਹੜਾ ਕਿਸਾਨ ਉਹ ਜਾਗ ਚੁੱਕਾ ਵਾ, ਕਿਉਂਕਿ ਇਹ ਨੀਤੀ ਜਿਹੜੀ ਫੇਲ ਹੋਈ ਨੀਤੀ ਆ, ਜਿਹੜੀ ਬਿਹਾਰ ਦੇ ਜਿਹੜੀ ਬਿਹਾਰ ਸਟੇਟ 'ਚ ਲਾਗੂ ਕੀਤੀ ਆ, ਅਮਰੀਕਾ ਵਰਗੇ ਦੇਸ਼ ਦੇ ਵਿੱਚ ਲਾਗੂ ਕੀਤੀ ਆ, ਬਾਹਰਲੇ ਸਟੇਟਾਂ ਦੇ ਵਿੱਚ, ਫਰਾਂਸ ਦੇ ਵਿੱਚ, ਜਰਮਨ ਦੇ ਵਿੱਚ ਅੰਦੋਲਨ ਹੋ ਰਹੇ ਆ, ਇਹ ਉੱਥੇ ਨੀਤੀ ਲਾਗੂ ਕੀਤੀ ਆ। ਜੋ ਭਾਰਤ ਦੇ ਜਿਹੜੇ ਕਿਸਾਨ ਅੰਦੋਲਨ ਤੋਂ ਸਿੱਖਿਆ ਵਾ ਬਾਹਰਲੇ ਦੇਸ਼ਾਂ ਨੇ, ਅੱਜ ਅੰਦੋਲਨ ਉੱਥੇ ਵੀ ਹੋ ਰਿਹਾ, ਉਹ ਵੀ ਕਾਰਪੋਰੇਟ ਦੇ ਖਿਲਾਫ ਆ। ਅੱਜ ਵੀ ਅਸੀਂ ਕਾਰਪੋਰੇਟ ਨੀਤੀਆਂ ਦੇ ਖਿਲਾਫ ਅੰਦੋਲਨ ਕਰ ਰਹੇ ਹਾਂ, ਆਪਦੇ ਹੱਕਾਂ ਦੀ ਲੜਾਈ ਲੜਨ ਵਾਸਤੇ ਜਾ ਰਹੇ ਹਾਂ ਦਿੱਲੀ ਵਾਸਤੇ।
ਬਿਲਕੁਲ ਜੀ, ਆਪਣੇ ਹੱਕਾਂ ਵਾਸਤੇ ਲੜ ਰਹੇ ਹਾਂ ਤੇ Punjab ਦੀ ਜ਼ਮੀਨ ਵਾਸਤੇ।
ਜਿਹੜੇ ਲੜ ਰਹੇ ਆ। ਸਰ, ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਜੀ ਜੋ ਕੱਲ ਨੂੰ ਗਿਆਰਾਂ ਤਰੀਕ ਤੋਂ ਘਰਾਂ ਦੇ ਵਿੱਚੋਂ ਆਏ ਆ, ਸਾਰੇ Punjab 'ਚ ਸਾਰੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ, ਆਪਦੀ ਐਮਐਸਪੀ ਦਾ ਗਰੰਟੀ ਕਾਨੂੰਨ, ਡਾਕਟਰ ਸਵਾਮੀਨਾਥ ਦੀ ਰਿਪੋਰਟ ਲਾਗੂ ਕਰਾਉਣ, ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ, ਬਿਜਲੀ ਸੋਧ ਬਿੱਲ ਵੀਹ ਸੌ ਵੀਹ, ਇਹ ਸਾਰੀਆਂ ਮੰਗਾਂ ਮਨਵਾ ਕੇ ਤੇ ਫਿਰ ਉੱਥੋਂ ਮੁੜਾਂਗੇ। ਬਾਕੀ ਲੜਾਈ ਆ ਜਿਹੜੀ ਉਹ ਸਰਬੱਤ ਦੇ ਭਲੇ ਦੀ ਲੜਾਈ ਆ। ਇੱਕ ਪਾਸੇ ਭਾਈ ਲਾਲੋ ਆ ਔਰ ਦੂਜੇ ਪਾਸੇ ਮਲਕ ਭਾਗੋ ਨੇ। ਭਾਈ ਲਾਲੋ ਆਪਦੇ ਵਿਚਾਰ ਲੈ ਕੇ ਮਲਕ ਭਾਗੋਆਂ ਨੂੰ ਟੱਕਰ ਦੇਣ ਵਾਸਤੇ ਜਾ ਰਹੇ ਆ, ਤੇ ਬਾਕੀ ਜਿੱਤ ਕੇ ਆਵਾਂਗੇ ਉੱਥੋਂ ਦਿੱਲੀੋਂ।
ਬਿਲਕੁਲ ਜੀ। ਖਾਲਸਾ ਜੀ, ਤੁਸੀਂ ਕਿੱਦਾਂ ਵਿਚਾਰ ਹੈ ਕਿ ਸਵੇਰ ਦੇ ਤੁਸੀਂ ਵੀ ਲੰਗਰ ਦੇ ਵਿੱਚ ਲੱਗੇ ਹੋ, ਨੀਤੀ ਕੀ ਲੱਗ ਰਹੀ ਕੇਂਦਰ ਸਰਕਾਰ ਦੀ Punjab ਲੋਕਾਂ ਵਾਸਤੇ?
ਸਭ ਤੋਂ ਪਹਿਲਾਂ ਤੁਹਾਡਾ ਮੀਡੀਆ ਵਾਲਿਆਂ ਦਾ ਧੰਨਵਾਦ। ਦੇਸਾਂ ਵਿਦੇਸਾਂ ਬੈਠੀਆਂ ਪਿਆਰੀਆਂ ਸਿੱਖ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬੜੇ ਸੂਝਵਾਨ ਆਗੂ ਸਭਰਾ ਜੀ, ਮੇਜਰ ਸਿੰਘ ਜੀ ਕਸੇਲਾ ਫਿਰੋਜ਼ਪੁਰ ਤੋਂ ਵੀ ਆਏ ਆਗੂ ਸਾਡੇ, ਤੁਹਾਨੂੰ ਉਹਨਾਂ ਵਿਸਥਾਰ ਨਾਲ ਸਾਰੀ ਗੱਲ ਸਮਝਾਈ, ਕਿਉਂਕਿ ਸਾਡੀ ਪੜ੍ਹਾਈ ਵੀ ਸਾਰੀ ਇੱਕੋ ਆ, ਸੋਚ ਵੀ ਇੱਕੋ ਆ, ਸੋਚ ਦੇ ਨਾਲ ਹੀ ਅਸੀਂ ਚੱਲਦੇ। ਜਿਹੜੀ ਇਹਨਾਂ ਦੀ ਸੋਚ ਆ ਉਹੀ ਸੋਚ ਸਾਡੀ ਆ, ਪਰ ਜਿਹੜੀ ਸਰਕਾਰ ਦੀਆਂ ਨੀਤੀਆਂ ਨਾ ਉਹ ਕੋਈ ਚੰਗੀਆਂ ਨਹੀਂ। ਉਹ ਜਿਹੜੀਆਂ ਨੀਤੀਆਂ ਨੇ ਉਹ ਸਾਡੇ ਬਿਲਕੁਲ ਹੀ ਉਲਟ ਚੱਲ ਰਹੀਆਂ ਨੇ। ਸਾਡੀਆਂ ਜ਼ਮੀਨਾਂ ਦੇ, ਸਾਡੀਆਂ ਨਸਲਾਂ, ਜਿਹੜੀਆਂ ਫਸਲਾਂ, ਆਉਣ ਵਾਲਾ ਜਿਹੜਾ ਸਮਾਂ ਸਾਡੇ ਵਾਸਤੇ ਬਹੁਤ ਖਤਰਨਾਕ ਆ ਰਿਹਾ ਕਿ ਸਾਨੂੰ ਇਹ ਦਿਸ ਰਿਹਾ ਵਾ ਵੀ ਜਿਹੜੇ ਸਾਡੇ ਬੱਚੇ ਉਹ ਸਾਨੂੰ ਬਚਾਉਣੇ ਜਿਹੜੇ ਔਖੇ ਹੋ ਜਾਣਗੇ ਇਹਨਾਂ ਕੋਲੋਂ, ਕਿਉਂਕਿ ਇਹਨਾਂ ਨੇ ਕਾਨੂੰਨ ਜਿਹੜੇ ਪਾਸ ਕਰਾਏ ਹੋਏ ਵੀ ਇੱਕ ਬੰਦਾ ਬੋਲਦਾ ਉਹਦੇ ਮਗਰ ਜਿਹੜਾ ਬੋਲਿਆ ਉਹ 'ਤੇ ਪਰਚਾ ਕਰ ਦਿਓ, ਜਿਹੜਾ ਉਹਦੇ ਮਗਰ ਦਾ ਉਹ 'ਤੇ ਪਰਚਾ ਕਰ ਦਿਓ। ਇਹ ਸਾਰੇ ਨਾ ਕਾਨੂੰਨ ਪਾਸ ਕਰਾ ਕੇ ਰੱਖੇ ਹੋਏ ਆ। ਇਹ ਜਿਹੜੇ ਕਾਨੂੰਨਾਂ ਨੂੰ ਅਸੀਂ ਭੰਗ ਕਰਾਉਣ ਵਾਸਤੇ ਇਹ ਸਰਕਾਰ ਨਾਲ ਟੱਕਰ ਲੈਣ ਵਾਸਤੇ ਦਿੱਲੀ ਵਿੱਚ ਜਾ ਰਹੇ ਹਾਂ। ਬਾਕੀ ਜਿਹੜੇ ਨਾ ਬੈਰੀਕੇਡ ਕੀਤੇ, ਜੋ ਕੁਝ ਵੀ ਕੀਤਾ, ਉਹ ਗੁਰੂ ਤੇਗ ਬਹਾਦਰ ਸਾਹਿਬ ਦੀ ਕਿਰਪਾ ਨਾਲ ਜਿਹੜੀਆਂ ਪਿਆਰੀਆਂ ਸਿੱਖ ਸੰਗਤਾਂ ਜਾ ਰਹੀਆਂ, ਇਹਨਾਂ ਨੇ ਪਾਰ ਕਰਨਾ ਤੇ ਅੰਦੋਲਨ ਜਿੱਤ ਕੇ ਦਿੱਲੀੋਂ ਵਾਪਸ ਮੁੜਨਾ।
ਬਿਲਕੁਲ ਜੀ, ਦਿੱਲੀੋਂ ਜਿੱਤ ਕੇ ਵਾਪਸ ਆਉਣਗੇ। ਸਰ, ਇੱਕ ਚੀਜ਼ ਹੋਰ ਹੈਗੀ ਆ ਕਿ ਹੁਣ ਜਿੱਦਾਂ ਅਸੀਂ ਕਵਰਿੰਗ ਕਰ ਰਹੇ ਹਾਂ, ਮੀਡੀਆ ਦੇ ਉੱਪਰ ਵੀ ਕਹਿੰਦੇ ਕਿ ਸਕੰਜਾ ਬਹੁਤ ਕੱਸ ਦਿੱਤਾ।
ਵੇਖੋ ਜੀ, ਅਸਲ ਦੇ ਵਿੱਚ ਜਿਹੜਾ ਵੀ ਕੋਈ ਹੱਕ ਸੱਚ ਦੀ ਆਵਾਜ਼ ਉਠਾਊਗਾ, ਭਾਵੇਂ ਉਹ ਮੀਡੀਆ ਕਰਮੀ ਹੋਵੇ, ਭਾਵੇਂ ਕੋਈ ਪੁਲਿਸ ਕਰਮਚਾਰੀ ਹੋਵੇ, ਭਾਵੇਂ ਕੋਈ ਕਿਸਾਨ ਹੋਵੇ, ਮਜ਼ਦੂਰ ਹੋਵੇ, ਜਿਹੜਾ ਲੋਕਾਂ ਦੀ ਆਵਾਜ਼ ਬਣੂਗਾ ਉਹਦੇ ਤੇ ਸਕੰਜਾ ਕੱਸਣਗੇ। ਪਰ ਇਹਦੇ ਤੇ ਆਪਾਂ ਸਾਰੇ ਇਕੱਠੇ ਆ। ਜਿਨ੍ਹਾਂ ਤੇ ਸਰਕਾਰ ਸਕੰਜਾ ਇਕੱਠੇ ਉਹਨਾਂ ਦੇ ਕਸੇ, ਉਹਨਾਂ ਦੇ ਨਾਲ ਜਥੇਬੰਦੀਆਂ ਜਿਹੜੀਆਂ ਉਹ ਲਗਾਤਾਰ ਖੜੋਂਦੀਆਂ ਆਈਆਂ ਤੇ ਖੜੋਂਦੀਆਂ ਰਹਿਣਗੀਆਂ। ਅਸਲ ਦੇ ਵਿੱਚ ਅਸੀਂ ਕਹਿੰਦੇ ਆ ਵੀ ਲੋਕਾਂ ਦੀ ਆਵਾਜ਼ ਨੂੰ ਦਬਾਉਣਾ ਇਹ ਸਭ ਤੋਂ ਵੱਡਾ ਘਿਨਾਉਣਾ ਅਪਰਾਧ ਵਾ। ਇਹਦੇ ਬਾਰੇ ਵੀ ਕੋਈ ਮੋਦੀ ਜੀ ਸੋਚਣ। ਬਾਕੀ ਸਾਡੇ ਤੇ ਸਾਰਾ ਕੁਝ ਥੋਪੀ ਜਾ ਰਿਹਾ, ਪਰ ਆਵਾਜ਼ ਜਿਹੜੀ ਆ ਇਹ ਇਹ ਲੋਕਤੰਤਰ ਤਰੀਕੇ ਦੇ ਨਾਲ ਹੀ ਆਵਾਜ਼ ਉਠਾ ਰਹੇ ਆ। ਸਾਡੀ ਆਵਾਜ਼ ਨੂੰ ਬੰਦ ਕਰਨਗੇ, ਸਾਡੇ ਮੀਡੀਆ ਕਰਮੀ ਨੂੰ ਰੋਕਣਗੇ, ਉਹਦੇ ਤੇ ਵੱਖ-ਵੱਖ ਧਾਰਾਵਾਂ ਤੇ ਪਰਚੇ ਕਰਨਗੇ ਜਾਂ ਉਹਦੇ ਕੈਮਰੇ ਖੋਹਣਗੇ, ਉਹਦਾ ਮਾਈਕ ਖੋਹਣਗੇ। ਇਹ ਕਦੀ ਵੀ ਲੋਕ ਬਰਦਾਸ਼ਤ ਨਹੀਂ ਕਰਨਗੇ, ਕਿਉਂਕਿ ਇਹ ਚੌਥਾ ਥੰਮ ਆ। ਚੌਥਾ ਥੰਮ ਦਾ ਆਸਰਾ ਜਨਤਾ ਨੂੰ ਬਹੁਤ ਵੱਡਾ ਸੀ, ਹੈ ਤੇ ਰਹੇਗਾ, ਤੇ ਜਨਤਾ ਨਾਲ ਖੜੀ ਆ।
ਬਿਲਕੁਲ ਜੀ, ਕੇਂਦਰ ਸਰਕਾਰ ਕੋਲੋਂ ਆਪਣੀਆਂ ਮੰਗਾਂ ਮਨਾ ਕੇ Punjab ਵੱਲ ਮੁੜਾਂਗੇ, ਇਹ ਕਿਸਾਨ ਆਗੂ ਕਹਿ ਰਹੇ ਨੇ। ਤੇ ਕਿਸਾਨ ਹੁਣ ਕਹਿ ਗਏ ਨੇ ਕਿ ਲੋਕਾਂ ਨੂੰ ਇਕਜੁੱਟ ਹੋਣ ਦੀ ਲੋੜ ਆ, Punjab ਨੂੰ ਬਚਾਉਣਾ ਵਾ, ਆਪਣੇ ਬੱਚਿਆਂ ਨੂੰ ਬਚਾਉਣਾ ਵਾ ਤੇ ਕੇਂਦਰ ਸਰਕਾਰ ਨਾਲ ਮੱਥਾ ਲਾਉਣਾ ਪਵੇਗਾ। ਹੁਣ ਜਿਹੜੀ ਮੀਟਿੰਗ ਚੱਲ ਰਹੀ ਹੈ, ਇਸ ਵਿੱਚ ਮੀਟਿੰਗ ਦੇ ਵਿੱਚ ਕੀ ਸਿੱਟਾ ਨਿਕਲਦਾ, ਆਉਣ ਵਾਲਾ ਹੁਣ ਸਮਾਂ ਦੱਸੇਗਾ। ਕੈਮਰਾਮੈਨ ਮਨੋਜ ਦੇ ਨਾਲ ਮਨਜਿੰਦਰ ਸਿੰਘ, Living India News, Fatehgarh Sahib.